ਦੇਸ਼ ਵਿਦੇਸ਼ ਵਿੱਚ ਵਸਦੇ ਸੱਜਣਾ, ਮਿੱਤਰਾਂ, ਪ੍ਰੇਮੀਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਕਈ ਵਾਰੀ ਵਿਅਕਤੀ ਜਜ਼ਬਾਤੀ ਹੋ ਕੇ ਇਹੋ ਜਿਹੇ ਰੁੱਖੇ ਲਫ਼ਜ਼ ਜ਼ੁਬਾਨ ਵਿੱਚੋਂ ਕੱਢ ਬੈਠਦਾ ਹੈ, ਜੋ ਕਿ ਉਸ ਦੇ ਅਸਲੀਅਤ ਬੋਲ ਭਾਵੇਂ ਕਿਸੇ ਨੂੰ ਚੰਗੇ ਨਹੀਂ ਲੱਗਦੇ, ਪਰ ਉਹ ਕਿਸੇ ਨਾ ਕਿਸੇ ਤਰੀਕੇ ਆਪਣੇ ਆਪ ਵਿੱਚ ਸਹੀ ਹੁੰਦਾ ਹੈ ਤੇ ਉਹ ਆਪਣੇ ਕਬੀਲਦਾਰੀ ਦੇ ਦਰਦ ਸਿੱਧੇ ਰੂਪ ਵਿੱਚ ਹੀ ਬੋਲ ਬੈਠਦਾ ਹੈ। ਇਸ ਰਚਨਾ ਵਿੱਚ ਵੀ ਇੱਕ ਨੌਕਰੀ ਪੇਸ਼ੇ ਵਾਲਾ ਵਿਅਕਤੀ ਆਪਣੀ ਨੌਕਰੀ ਨੂੰ ਉਲਾਂਭਾ ਦਿੰਦਾ ਹੈ ਕਿ ਉਹ ਆਪਣੀ ਬਿਮਾਰੀ ਨਾਲ ਜੂਝ ਰਹੀ ਮਾਂ ਦਾ ਇਲਾਜ ਨਹੀਂ ਕਰਵਾ ਸਕਿਆ, ਆਪਣੇ ਆਪ ਨੂੰ ਕੋਸਦਾ ਰਹਿੰਦਾ ਹੈ। ਸੋ ਇਸ ਰਚਨਾ ਰਾਹੀਂ ਆਪਾਂ ਸਾਰੇ ਸੁਣਦੇ ਹਾਂ। ਸਾਰੀ ਹੀ ਉਮਰ ਰਹੇ ਡਰਦੇ, ਕਹਿਣਗੇ ਕੀ ਲੋਕੀ ਰਹੇ ਸੋਚਦੇ। ਘਰ ਦਾ ਦਰਦ ਪਾਸੇ ਰੱਖ ਕੇ ਆਪਣਾ ਹੀ ਮਾਸ ਰਹੇ ਨੋਚਦੇ। ਸਾਰੀ ਹੀ ਉਮਰ ਰਹੇ ਡਰਦੇ, ਕਹਿਣਗੇ ਕੀ ਲੋਕੀ ਰਹੇ ਸੋਚਦੇ। ਘਰ ਦਾ ਦਰਦ ਪਾਸੇ ਰੱਖ ਕੇ ਆਪਣਾ ਹੀ ਮਾਸ ਰਹੇ ਨੋਚਦੇ। ਹੱਥ ਪੱਲੇ ਕੁਝ ਵੀ ਰਿਹਾ ਨਾ, ਕੀ ਫਾਇਦਾ ਹੋਇਆ ਫੋਕੀ ਵਾਹ ਦਾ। ਇਹੋ ਜਿਹੀ ਨੌਕਰੀ ਕੀ ਚੱਟੀਏ, ਇਲਾਜ ਨਾ ਕਰਾ ਹੋਇਆ ਮਾਂ ਦਾ। ਇਹੋ ਜਿਹੀ ਨੌਕਰੀ ਕੀ ਚੱਟੀਏ। ਬਾਪੂ ਗਿਆ ਜਹਾਨੋਂ ਵੀ ਨਾ ਮੁੜਿਆ, ਰੂਹ ਮੇਰੀ ਅਜੇ ਚੀਕਾਂ ਮਾਰਦੀ। ਗਿਲਾ ਰਹੂ ਮੈਨੂੰ ਸਾਰੀ ਜ਼ਿੰਦਗੀ, ਕਰਾਉਣੀ ਸੀ ਮੈਂ ਐਸ਼ ਸਰਦਾਰ ਦੀ। ਬਾਪੂ ਗਿਆ ਜਹਾਨੋਂ ਵੀ ਨਾ ਮੁੜਿਆ, ਰੂਹ ਮੇਰੀ ਅਜੇ ਚੀਕਾਂ ਮਾਰਦੀ। ਗਿਲਾ ਰਹੂ ਮੈਨੂੰ ਸਾਰੀ ਜ਼ਿੰਦਗੀ, ਕਰਾਉਣੀ ਸੀ ਮੈਂ ਐਸ਼ ਸਰਦਾਰ ਦੀ। ਕਿਸਮਤ ਮੇਰੀ ਨਾ ਜੇ ਹਾਰਦੀ, ਮੋੜਨਾ ਸੀ ਮੁੱਲ ਦਿੱਤੀ ਛਾਂ ਦਾ। ਇਹੋ ਜਿਹੀ ਨੌਕਰੀ ਕੀ ਚੱਟੀਏ, ਇਲਾਜ ਨਾ ਕਰਾ ਹੋਇਆ ਮਾਂ ਦਾ। ਇਹੋ ਜਿਹੀ ਨੌਕਰੀ ਕੀ ਚੱਟੀਏ, ਇਲਾਜ ਨਾ ਕਰਾ ਹੋਇਆ ਮਾਂ ਦਾ। ਜੀਵਨ ਨੂੰ ਦੇਖ ਕਈ ਸੜਦੇ, ਡਬਲ ਲੈਂਦਾ ਤਨਖਾਹ ਬਈ। ਬਰਫਾਂ ਤੇ ਚੱਲ ਕੇ ਤਾਂ ਦੇਖ ਲਓ, ਤੁਰਿਆਂ ਤੋਂ ਆਉਂਦਾ ਨਹੀਂ ਸਾਹ ਬਈ। ਜੀਵਨ ਨੂੰ ਦੇਖ ਕਈ ਸੜਦੇ, ਡਬਲ ਲੈਂਦਾ ਤਨਖਾਹ ਬਈ। ਬਰਫਾਂ ਤੇ ਚੱਲ ਕੇ ਤਾਂ ਦੇਖ ਲਓ, ਤੁਰਿਆਂ ਤੋਂ ਆਉਂਦਾ ਨਹੀਂ ਸਾਹ ਬਈ। ਸੜਕ ਨਾ ਉੱਥੇ ਕੋਈ ਮਿਲਦੀ, ਸੜਕ ਨਾ ਉੱਥੇ ਕੋਈ ਮਿਲਦੀ, ਪਤਾ ਵੀ ਨਾ ਲੱਗੇ ਹੋਈ ਠਾਹ ਦਾ। ਇਹੋ ਜਿਹੀ ਨੌਕਰੀ ਕੀ ਚੱਟੀਏ, ਇਲਾਜ ਨਾ ਕਰਾ ਹੋਇਆ ਮਾਂ ਦਾ। ਇਹੋ ਜਿਹੀ ਨੌਕਰੀ ਕੀ ਚੱਟੀਏ, ਇਲਾਜ ਨਾ ਕਰਾ ਹੋਇਆ ਮਾਂ ਦਾ। ਸੋ ਹਾਂਜੀ ਦੋਸਤੋ, ਇਸ ਰਚਨਾ ਵਿੱਚ ਵਿਅਕਤੀ ਨੇ ਨੌਕਰੀ ਕਰਨ ਤੋਂ ਪਛਤਾਵਾ ਕੀਤਾ ਹੈ। ਇਸ ਦੁਨੀਆ ਉੱਪਰ ਹਜ਼ਾਰਾਂ ਹੀ ਲੱਖਾਂ ਚਿਹਰੇ ਨੇ, ਜੋ ਸਾਰੀ ਉਮਰ ਨੌਕਰੀ ਤੋਂ ਤਰਸਦੇ ਰਹੇ। ਸੋ ਹਾਂਜੀ, ਇਹ ਸਾਡੀ ਬਦਕਿਸਮਤੀ ਹੈ ਕਿ ਵਿਅਕਤੀ ਜਿਸ ਵੀ ਮੁਕਾਮ ਤੇ ਪਹੁੰਚਦਾ ਹੈ, ਉਹ ਉੱਥੇ ਜਾ ਕੇ ਵੀ ਸੰਤੁਸ਼ਟ ਨਹੀਂ ਹੁੰਦਾ। ਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਡੇ ਪੇਜ ਨੂੰ ਫੋਲੋ ਕਰਕੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।